ਪੰਜਾਬ ਸਰਕਾਰ ਨੂੰ SupremeCourt ਤੋਂ ਵੱਡਾ ਝਟਕਾ ਲੱਗਾ ਹੈ। ਸਰਕਾਰੀ ਕਾਲਜਾਂ ਦੇ ਵਿੱਚ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਨਿਯੁਕਤੀ ਪ੍ਰਕਿਰਿਆ ਰੱਦ ਕਰ ਦਿੱਤੀ ਗਈ ਹੈ। ਪਿਛਲੀ ਕਾਂਗਰਸ ਸਰਕਾਰ ਦੇ ਦੌਰਾਨ ਭਰਤੀ ਸੀ। ਯੂਜੀਸੀ ਤੇ ਪੀਪੀਐਸਸੀ ਦੇ ਨਿਯਮਾਂ ਦੀ ਉਲੰਘਣਾ ਦੇ ਮੱਦੇਨਜ਼ਰ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਹੈ। ਹਾਈ ਕੋਰਟ ਦੀ ਸਿੰਗਲ ਬੈਂਚ ਨੇ ਦੋ ਹਜ਼ਾਰ ਬਾਈ ਵਿੱਚ ਨਿਯੁਕਤੀਆਂ ਨੂੰ ਰੱਦ ਕੀਤਾ ਸੀ। ਡਬਲ ਬੈਂਚ ਨੇ ਸਿੰਗਲ ਬੈਂਚ ਦੇ ਫੈਸਲੇ ਨੂੰ ਬਦਲ ਕੇ ਨਿਯੁਕਤੀਆਂ ਨੂੰ ਹਰੀ ਝੰਡੀ ਦਿੱਤੀ ਸੀ। ਡਬਲ ਬੈਂਚ ਦੇ ਫੈਸਲੇ ਖਿਲਾਫ ਕਈ ਲੋਕਾਂ ਨੇ SupremeCourt ਦੇ ਵਿੱਚ ਚੁਣੌਤੀ ਵੀ ਦਿੱਤੀ ਸੀ। ਸੋ ਝਟਕਾ ਲੱਗਾ ਹੈ ਪੰਜਾਬ ਸਰਕਾਰ ਨੂੰ। ਭਰਤੀਆਂ ਤੇ ਨਿਯੁਕਤੀਆਂ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ। ਡਬਲ ਬੈਂਚ ਨੇ ਸਿੰਗਲ ਬੈਂਚ ਦੇ ਫੈਸਲੇ ਨੂੰ ਬਦਲ ਕੇ ਨਿਯੁਕਤੀਆਂ ਨੂੰ ਹਰੀ ਝੰਡੀ ਦਿੱਤੀ ਸੀ, ਪਰ ਡਬਲ ਬੈਂਚ ਦੇ ਫੈਸਲੇ ਦੇ ਖਿਲਾਫ ਕਈ ਲੋਕਾਂ ਨੇ SupremeCourt ਦਾ ਰੁਖ ਕੀਤਾ ਸੀ। SupremeCourt ਦੇ ਵਿੱਚ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਸੀ। ਸੋ ਹੁਣ ਪੰਜਾਬ ਸਰਕਾਰ ਨੂੰ SupremeCourt ਤੋਂ ਵੱਡਾ ਝਟਕਾ ਲੱਗਾ ਹੈ। ਸਰਕਾਰੀ ਕਾਲਜਾਂ ਦੇ ਵਿੱਚ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਨਿਯੁਕਤੀ ਪ੍ਰਕਿਰਿਆ ਰੱਦ ਕਰ ਦਿੱਤੀ ਗਈ ਹੈ। ਪ੍ਰੀਤ ਮਹਿਤਾ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪ੍ਰੀਤ, ਕੀ ਹੈ ਪੂਰਾ ਮਾਮਲਾ ਤੇ ਹੁਣ ਕੀ ਫੈਸਲਾ ਸਰਕਾਰ ਦੇ ਖਿਲਾਫ ਸੁਣਾਇਆ ਗਿਆ ਹੈ?
ਦੇਖੋ, ਪਿਛਲੀ ਕਾਂਗਰਸ ਸਰਕਾਰ ਦੇ ਦੌਰਾਨ ਇਹ ਭਰਤੀਆਂ ਇਨੀਸ਼ੀਏਟ ਦੀ ਸ਼ੁਰੂਆਤ ਕੀਤੀ ਗਈ ਸੀ। ਦੋ ਹਜ਼ਾਰ ਵੀਹ ਚ ਇਹਦੀ ਐਡ ਕੱਢੀ ਗਈ ਸੀ, ਗਿਆਰਾਂ ਸੌ ਅਠਵੰਜਾ ਸਰਕਾਰੀ ਕਾਲਜਾਂ 'ਚ ਅਸਿਸਟੈਂਟ ਪ੍ਰੋਫੈਸਰ ਅਪਾਇੰਟ ਕੀਤੇ ਜਾਣੇ ਸੀ। ਦੋ ਹਜ਼ਾਰ ਇੱਕੀ ਚ ਇਹਨਾਂ ਦੀ ਅਪਾਇੰਟਮੈਂਟ ਹੋਈ, ਕਿਉਂਕਿ ਜਿਸ ਤਰੀਕੇ ਨਾਲ ਐਂਟਰੈਂਸ ਐਗਜ਼ਾਮ ਹੋਇਆ ਔਰ ਇਹਦੇ ਵਿੱਚ ਕੁਝ ਸ਼ਰਤਾਂ ਬਣਾ ਦਿੱਤੀਆਂ ਗਈਆਂ। ਇਹਦੇ ਵਿੱਚ ਇਹ ਸ਼ਰਤ ਤੈਅ ਕਰ ਦਿੱਤੀ ਗਈ ਕਿ ਜਿਹੜੇ ਕੈਂਡੀਡੇਟ ਹੈਗੇ ਨੇ, ਜੋ ਵੀ ਸਰਕਾਰੀ ਕਾਲਜ ਪਾਰਟ ਟਾਈਮ, ਐਡਹੋਕ ਜਾਂ ਟੈਂਪਰੇਰੀ ਦੇ ਤੌਰ ਤੇ ਪਹਿਲਾਂ ਹੀ ਅਸਿਸਟੈਂਟ ਪ੍ਰੋਫੈਸਰ ਕੰਮ ਕਰ ਰਹੇ ਨੇ, ਉਹਨਾਂ ਨੂੰ ਪੰਜ ਮਾਰਕਸ ਐਕਸਟਰਾ ਦਿੱਤੇ ਜਾਣੇ ਸੀ ਤੇ ਬਾਕੀ ਜਿਹੜੇ ਗਵਰਨਮੈਂਟ ਏਡਡ ਕਾਲਜਸ ਹੈਗੇ ਨੇ, ਉਹਨਾਂ ਨੂੰ ਇਸ ਤਰ੍ਹਾਂ ਉਹ ਦੇ ਅਸਿਸਟੈਂਟ ਪ੍ਰੋਫੈਸਰ ਸੀ ਜਾਂ ਜੋ ਵੀ ਸੀਗੇ, ਉਹਨਾਂ ਨੂੰ ਇਸ ਤਰੀਕੇ ਦੇ ਕੋਈ ਮਾਰਕਸ ਨਹੀਂ ਦਿੱਤੇ ਜਾਣਾ ਸੀ। ਇਹ ਤੋਂ ਇਲਾਵਾ ਜਿਹੜਾ ਐਜੂਕੇਸ਼ਨ ਕੁਆਲੀਫਿਕੇਸ਼ਨ ਦਾ ਕ੍ਰਾਈਟੇਰੀਆ ਹੁੰਦਾ, ਉਹਨੂੰ ਵੀ ਦਰਕਨਾਰ ਕੀਤਾ ਗਿਆ ਸੀਗਾ ਕਿ ਸਾਰਿਆਂ ਨੂੰ ਇੱਕੋ ਹੀ ਤਰੀਕੇ ਨਾਲ, ਚਾਹੇ ਕੋਈ ਪੀਐਚਡੀ ਸੀਗਾ ਜਾਂ ਜ਼ਿਆਦਾ ਕੁਆਲੀਫਿਕੇਸ਼ਨ ਸੀ, ਉਹਨਾਂ ਸਾਰਿਆਂ ਨੂੰ ਇੱਕੋ ਹੀ ਕੈਟਾਗਰੀ 'ਚ ਪਾ ਦਿੱਤਾ ਗਿਆ ਸੀਗਾ। ਤੇ ਇਹਦੇ ਖਿਲਾਫ ਹਾਈ ਕੋਰਟ 'ਚ ਪਟੀਸ਼ਨਾਂ ਦਾਖਲ ਕੀਤੀਆਂ ਗਈਆਂ ਸੀ। ਹਾਈ ਕੋਰਟ ਦੀ ਸਿੰਗਲ ਬੈਂਚ ਨੇ ਇਹ ਸਾਰੀ ਪਟੀਸ਼ਨਾਂ ਨੂੰ ਉਸ ਵੇਲੇ ਸੁਣ ਕੇ ਤੇ ਸਾਰੀ ਅਪਾਇੰਟਮੈਂਟ ਰੱਦ ਕਰ ਦਿੱਤੀ ਗਈ ਸੀਗੀ। ਲੇਕਿਨ ਸਿੰਗਲ ਬੈਂਚ ਦੇ ਆਰਡਰ ਦੇ ਖਿਲਾਫ ਜਦੋਂ ਡਿਵੀਜ਼ਨ ਬੈਂਚ, ਡਬਲ ਬੈਂਚ 'ਚ ਪਟੀਸ਼ਨ ਅਪੀਲ ਫਾਈਲ ਹੋਈ ਤੇ ਡਬਲ ਬੈਂਚ ਨੇ ਇਹ ਸਾਰੀ ਜਿੰਨੀ ਵੀ ਅਪਾਇੰਟਮੈਂਟ ਸੀ, ਇਹਨੂੰ ਹਰੀ ਝੰਡੀ ਦਿੱਤੇ ਹੋਏ ਪਿਛਲੇ ਸਾਲ ਪੰਜਾਬ ਸਰਕਾਰ ਨੂੰ ਇਹ ਕਹਿਤਾ ਸੀਗਾ ਕਿ ਤੁਸੀਂ ਅਪਾਇੰਟਮੈਂਟ ਕਰੋ। ਔਰ ਦੇਖਿਆ ਜਾਵੇ ਤਾਂ ਗਿਆਰਾਂ ਸੌ ਅਠਵੰਜਾ ਸਰਕਾਰੀ ਕਾਲਜਾਂ 'ਚ ਇਹ ਸਾਰੇ ਜਿਹੜੇ ਅਪਾਇੰਟਮੈਂਟ ਕੀਤੀਆਂ ਗਈਆਂ ਸੀ, ਉਹ ਹੋ ਚੁੱਕੀਆਂ ਸੀਗੀਆਂ। ਇਹਦੇ ਖਿਲਾਫ ਜਿਹੜੇ ਬਾਕੀ ਕੈਂਡੀਡੇਟ ਸੀਗੇ, ਉਹਨਾਂ ਨੇ SupremeCourt ਅਪੀਲ ਦਾਖਲ ਕਰਕੇ ਕਿਹਾ ਸੀਗਾ ਕਿ ਸਾਰਾ ਦਾ ਸਾਰਾ ਜਿਹੜਾ ਕ੍ਰਾਈਟੇਰੀਆ ਹੈ, ਜਿਸ ਤਰੀਕੇ ਨਾਲ ਰਿਕਰੂਟਮੈਂਟ ਕੀਤੀ ਗਈ ਹੈ, ਭਰਤੀ ਕੀਤੀ ਹੈ, ਯੂਜੀਸੀ ਤੇ ਪੀਪੀਐਸਸੀ ਦੇ ਨੋਰਮਸ ਦੇ ਅਗੇਂਸਟ ਹੈਗਾ। ਇਸ ਤਰੀਕੇ ਦਾ ਕੋਈ ਵੀ ਰੂਲ ਰੈਗੂਲੇਸ਼ਨ ਨਹੀਂ ਬਣਾਇਆ ਜਾ ਸਕਦਾ। ਉਹ ਪਹਿਲਾਂ ਹੀ ਪ੍ਰਿਸਕ੍ਰਾਈਬ ਹੁੰਦਾ, ਅਲੱਗ-ਅਲੱਗ ਟੇਬਲ ਬਣੇ ਹੁੰਦੇ ਨੇ, ਏਪੀਆਈ ਸਕੋਰਸ ਦੇਖਿਆ ਜਾਂਦਾ ਹਰੇਕ ਕੈਂਡੀਡੇਟ ਦਾ, ਉਹਦੇ ਹਿਸਾਬ ਨਾਲ ਉਹਦੀ ਜੋ ਕੁਆਲੀਫਿਕੇਸ਼ਨ ਹੈ, ਉਸੇ ਹਿਸਾਬ ਨਾਲ ਨੰਬਰ ਦਿੱਤੇ ਜਾਂਦੇ ਨੇ। ਲੇਕਿਨ ਪੰਜਾਬ ਸਰਕਾਰ ਨੇ ਇੱਕ ਅਲੱਗ ਹੀ ਕ੍ਰਾਈਟੇਰੀਆ ਬਣਾਤਾ ਕਿ ਸਿਰਫ ਸਰਕਾਰੀ ਕਾਲਜਾਂ ਚ ਪਾਰਟ ਟਾਈਮ ਜਾਂ ਟੈਂਪਰੇਰੀ ਹੈਗੇ ਨੇ ਜਿਹੜੇ ਅਸਿਸਟੈਂਟ ਪ੍ਰੋਫੈਸਰ, ਸਿਰਫ ਉਹਨਾਂ ਨੂੰ ਹੀ ਪੰਜ ਮਾਰਕਸ ਦਿੱਤੇ ਗਏ। SupremeCourt ਨੇ ਅੱਜ ਇੱਕ ਪੰਜਾਬ ਸਰਕਾਰ ਨੂੰ ਬੜਾ ਝਟਕਾ ਦਿੰਦੇ ਹੋਏ ਹੁਣ ਇਹ ਸਾਰੀ ਅਪਾਇੰਟਮੈਂਟ ਰੱਦ ਕਰਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਐਸ ਪਰ ਯੂਜੀਸੀ ਗਾਈਡਲਾਈਨ ਤੇ ਐਸ ਪਰ ਪੀਪੀਐਸਸੀ ਰੂਲ ਤੁਸੀਂ ਫਰੈਸ਼ ਨਵੇਂ ਸਿਰੇ ਤੋਂ ਇਹ ਅਪਾਇੰਟਮੈਂਟ ਕਰੋਗੇ ਜੀ।
ਹੂੰ ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਡਬਲ ਬੈਂਚ ਦੇ ਫੈਸਲੇ ਦੇ ਖਿਲਾਫ SupremeCourt ਦਾ ਰੁਖ ਕੀਤਾ ਗਿਆ ਸੀ ਤੇ ਹੁਣ SupremeCourt ਤੋਂ ਪੰਜਾਬ ਸਰਕਾਰ ਨੂੰ ਝਟਕਾ ਲੱਗਾ ਹੈ। ਗਿਆਰਾਂ ਸੌ ਅਠਵੰਜਾ ਜੋ ਪ੍ਰੋਫੈਸਰਾਂ ਦੀ ਨਿਯੁਕਤੀ ਹੋਣੀ ਸੀ ਸਰਕਾਰੀ ਕਾਲਜਾਂ ਦੇ ਵਿੱਚ, ਉਸ ਨਿਯੁਕਤੀ ਪ੍ਰਕਿਰਿਆ ਨੂੰ ਰੱਦ ਕਰ ਦਿੱਤਾ ਗਿਆ ਹੈ।